ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ? ਕਰ ਦਈਏ ਵਲੌਗ ਦੀ ਸਟਾਰਟਿੰਗ ਤੇ 11:30 ਦਾ ਟਾਈਮ ਹੋ ਗਿਆ ਜੀ। 11:30 ਵਜੇ ਵਲੌਗ ਦੀ ਸਟਾਰਟਿੰਗ ਕਰਤੀ ਆ ਤੇ ਕੱਲ੍ਹ ਨੂੰ ਹੈਗੇ ਆਪਣੇ ਪਿੰਡ ਬਾਜੀ। ਤੇ ਅੱਜ ਆਪਾਂ ਜਾਨਵਰ ਜੁਨਵਰ ਛੱਡੀ ਬੈਠੇ ਬਿਨਾਂ ਪਾਣੀ ਵਾਲੇ, ਪਾਣੀ ਵਾਲੇ ਇੱਕ ਵੀ ਨਹੀਂਗਾ ਤੇ ਸੁੱਕੇ ਜਿਹੜੇ ਛੱਡੇ ਵੇ ਆ ਤੇ ਪਾਣੀ ਵਾਲੇ ਸਾਰੇ ਕਬੂਤਰ ਬੰਦ ਆ, ਡੰਡਿਆਂ ਵਾਲੇ ਤੇ ਦੂਜੇ ਸਾਰੇ ਕਬੂਤਰ ਬੰਦ ਆ ਪਾਣੀ ਵਾਲੇ, ਪੂਛ ਵਾਲੇ, ਕਾਲੀ ਪੂਛ ਵਾਲੇ, ਚੀਨੀ ਹੈ ਨਾ। ਤੇ ਨਵੇਂ ਛੱਡੇ ਵੇ ਆ ਕਬੂਤਰ, ਘੱਟੋ ਘੱਟ ਛੱਡੇ ਹੋਣਗੇ 20 ਕਬੂਤਰ। ਅੱਧੇ ਆ ਆਉਂਦੇ, ਆ ਆਉਂਦੇ, ਆ ਗਏ ਕਿੰਨੇ ਡਾਰ ਹੀ ਫਿਰਦੀ ਆ। ਦੋ ਬਹਿ ਗਏ, ਕਾਲੇ ਢਿੱਡ ਕਾਲਾ ਟੂਸਾ ਤੇ ਇੱਕ ਉਹ ਕਬੂਤਰ ਬਹਿ ਗਿਆ ਨਵਾਂ, ਇੱਕ ਆਹ ਰੱਤੀ ਨਵੀਂ ਛੱਡੀ ਆ। ਨਵੇਂ ਨਵੇਂ ਵੀ ਮਤਲਬ ਪਹਿਲੀ ਪਹਿਲੀ ਉਡਾਈ, ਦੂਜੀ ਦੂਜੀ ਉਡਾਈ ਵੀ ਕਬੂਤਰ ਵਾਹਵਾ ਛੱਡੇ ਪਏ ਆ। ਆਹ ਆਉਂਦੇ 20-25 ਹੋਣਗੇ, 25 ਕਬੂਤਰ ਹੋਣਗੇ ਯਾਰ ਛੱਡੇ ਵੀ ਅੱਜ ਆਪਾਂ। ਤੇ ਅਜੇ 15 ਕਬੂਤਰ ਹੋਰ ਛੱਡਣ ਵਾਲੇ ਸੀਗੇ ਜਿਹੜੇ ਪਾਣੀ ਪੂਣੀ ਵਾਲੇ ਆ, ਤੇ ਬਾਕੀ ਨਵੇਂ ਨਵੇਂ ਕੱਢਣ ਵਾਲੇ ਆ। ਇੱਕ ਆਹ ਨਹੀਂ ਛੱਡੇ ਲਾਸਰਾ ਕੱਲ੍ਹ ਵਾਲਾ ਆਪਾਂ, ਆਹ ਉੱਡ ਕੇ ਗਿਆ। ਸਰਾਜਾ ਕੱਢਣ ਵਾਲਾ, ਕਾਲੇ ਟੂਸਿਆਂ ਵਾਲਾ ਕੱਢਣ ਵਾਲਾ ਨਾ ਚੀਨਾ, ਇੱਕ ਉਹ ਬੈਠਾ ਪਰੇ ਲਾਲ ਪੂਛ ਵਾਲਾ, ਉਹ ਆਪਾਂ ਪਾਣੀ ਤੇ ਕੀਤਾ ਹੋਇਆ। ਇੱਕ ਇੱਥੇ ਹੋਰ ਬੈਠਾ ਹੋਊਗਾ, ਪੂਛ ਡੰਡੇ ਵਾਲੇ ਹੀ ਉਹ ਆ। ਉਹ ਬੈਠਾ ਪਰਲੇ ਪਾਸੇ ਜੀ, ਉਹ ਜਮਾਂ ਇੱਟ ਤੇ ਪਰੇ। ਇੱਕ ਉਹ ਨਹੀਂ ਛੱਡਿਆ, ਕਾਫੀ ਕਬੂਤਰ ਨਹੀਂ ਛੱਡੇ ਜੀ। ਇਧਰ ਕਬੂਤਰੀਆਂ ਵਿਖਾ ਦਿੰਨੇ ਆ, ਕਬੂਤਰੀਆਂ ਵੀ ਨਹੀਂ ਛੱਡੀਆਂ। ਚੀਨੀ ਹੋਈ ਆ ਬੈਠੀ, ਢਿੱਡ ਵਾਲੀ, ਕਾਲੇ ਕੰਡ ਵਾਲੀ, ਕਾਲੀਆਂ ਬਗਲਾਂ ਵਾਲੀ ਤੇ ਹੋਰ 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 ਬਸ ਆਹੀ ਆ ਜੀ ਕਬੂਤਰੀਆਂ ਤਾਂ। ਬਾਕੀ ਓਕੇ ਆ ਜੀ। ਬਾਕੀ ਆਹ ਕਬੂਤਰ ਛੱਡੇ ਵੇ ਆ ਤੇ ਉਹ ਦਾਣੇ ਦੂਣੇ ਸੀਗੇ। ਅੱਜ ਤਾਂ ਯਾਰ ਕਿਹੜਾ ਇੰਨਾ ਹਨਾ ਮੌਸਮ ਲੱਗਾ ਵਿਆ ਤੇ ਉਵੇਂ ਹੀ ਛੱਡ ਤੇ ਆਪਾਂ, ਖਾਲੀ ਖੂਲੀ ਤਾਂ ਕੋਈ ਵੀ ਨਹੀਂ ਸੀ ਵਿੱਚੋਂ। ਜਿਹੜੀ ਆਹ ਚੱਲੀ, ਜਿਹੜੀ ਆਪਾਂ ਬਾਈ ਛੱਡੀ ਸੀ ਕਬੂਤਰੀ ਪਰਲੀ ਕਾਲੀ ਕੰਧ ਵਾਲੀ, ਇਹ ਵੀ ਛੱਡਤੀ ਅੱਜ। ਆਹ ਕਿੰਨੇ ਫਿਰਦੇ ਆ, ਤਾਂ ਹੀ ਤਾਂ ਚੜ੍ਹੇ ਫਿਰਦੇ ਆ। ਆਹ ਆਉਂਦੇ ਕਿੰਨੇ। ਅੱਜ ਤਾਂ ਡਾਰਾਂ ਹੀ ਛੱਡੀਆਂ ਹੋਈਆਂ।
ਲਓ ਜੀ, ਲਾਸਟ ਕਬੂਤਰੀਆਂ ਵੀ ਦੋ ਬਹਿ ਗਈਆਂ ਤੇ ਸਾਰੇ ਬਹਾ ਬਹੂ ਲਏ, ਪਰ ਆਪਾਂ ਬਹਿੰਦੇ ਬੁੰਦੇ ਘਰ ਦੇ ਵਿਖਾਉਣੇ ਵਲੌਗ 'ਚ ਤੇ ਬਾਅਦ 'ਚ ਹੀ ਕੰਟੀਨਿਊ ਕਰ ਦਿੰਦੇ ਆ। ਇੱਕ ਆਹ ਕਬੂਤਰੀ ਲਾਸਟ ਤੇ ਬੈਠੀ ਆ, ਜਿਹੜੀ ਬਾਈ ਛੱਡੀ ਸੀ ਆਪਾਂ, ਤੇ ਇੱਕ ਆਹ ਕਬੂਤਰੀ ਬੈਠੀ ਲਾਸਟ ਤੇ, ਕਾਲੀ ਪੂਛ ਵਾਲੀ। ਓਕੇ ਹੋ ਗਈਆਂ ਰਿਪੋਰਟਾਂ ਤੇ ਆਉਣਗੇ ਬਾਹਰ ਲੈ ਜਾਣੇ ਕੱਢ ਕੇ ਤੇ ਜਾਲੀ ਛੱਡ ਦਿੰਦੇ ਆ। ਬਾਕੀ ਦੂਜੇ ਵੀ ਹੁਣੇ ਤਾੜ ਕੇ ਹਟੇ ਆ, ਹੌਲੀ ਹੌਲੀ ਜਿਵੇਂ ਜਿਵੇਂ ਬੈਠੀ ਗਏ ਉਵੇਂ ਆਪਾਂ ਤਾੜੀ ਗਏ। ਲਓ ਜੀ, ਲਾਸਟ ਕਬੂਤਰੀਆਂ ਇਹ। ਦੂਜੀ ਵੀ ਲਈ ਹੁਣ ਆਪਾਂ ਫੜ ਕੇ। ਆਹ ਬੈਠੀ, ਕਿੰਨਾ ਜ਼ੋਰ ਲਾਈ ਬੈਠੀ ਵੇਖ ਲਓ। ਸਰੀਰ ਵਿੱਚ ਚੌੜੀ ਹੋ ਕੇ ਬਹਿ ਗਈ ਸੀਗੀ। ਜਮਾਂ ਘੁੱਗੀ ਜੀ, ਜਮਾਂ ਨਿੱਕੀ ਜੀ ਹੈ ਜੀ। ਆਹ ਦੇਖੋ। ਇਹ ਹੈਗਾ ਸਰਪੰਚ ਗ੍ਰਾਮ ਪੰਚਾਇਤ ਪਿੰਡ ਖਾਨਪੁਰ, ਜ਼ਿਲ੍ਹਾ ਫਿਰੋਜ਼ਪੁਰ। ਚਲੋ ਜੀ, ਤੁਸੀਂ ਵੀ ਓਕੇ ਹੋ ਗਈਆਂ ਜੀ। ਬਦਾਮ ਬਦੂਮ ਛਿੱਲ ਲਏ ਆਪਾਂ ਤੇ ਕਬੂਤਰਾਂ ਆਪਾਂ ਪਾਉਣੇ ਆ। ਕੇਰਾਂ ਇਹਨਾਂ ਨੂੰ ਸੈੱਟ ਬੈਟ ਕਰ ਲਈਏ, ਬੱਤੀ ਬੁੱਤੀ ਮਾਰ ਕੇ ਤੇ ਫਿਰ ਆਪਾਂ ਬਦਾਮ ਬਦੂਮ ਪਾਉਣੇ ਆ ਕਬੂਤਰਾਂ ਨੂੰ ਸਾਰਿਆਂ ਨੂੰ। ਲਓ ਜੀ, ਕਹਿੰਦੇ ਸਾੜ ਵੀ ਕਰਤਾ, ਤਬਾਹੀ ਠਾਈ ਫਿਰਦੇ ਮੁੰਡੇ। ਆਹ ਫਿਰਦੇ ਦੋ। ਕੀ ਕਰਦੀ ਆ? ਸਾਹ ਗੁੰਮ ਕਰਦੀ ਆ। ਹੁਣ ਇਹ ਮੁੰਡਾ ਕਹਿ ਰਿਹਾ ਬਾਹਰ ਕਿਵੇਂ ਨਿਕਲਾਂਗੇ ਆਪਾਂ ਅੱਗ ਚੋਂ। ਹਾਏ, ਇਹ ਖਤਰੋਂ ਖਿਲਾੜੀ ਬਣੂਗਾ ਇਹ। ਇੱਧਰ ਖੜ ਜੀ। ਕਿਵੇਂ, ਗਰਮੀ ਆਉਂਦੀ ਆ?
ਹੋਰ।
ਕਿੰਨੀ ਕੁ ਆਉਂਦੀ ਆ?
ਪਾਣੀ ਪੀਣਾ।
ਪਾਣੀ ਵੀ ਆਇਆ, ਕਹੇ ਪਾਣੀ ਪੀਣਾ ਹੈ। ਬੁੰਦਲਿਆ ਫਿਰਦਾ। ਹੈਂ? ਆਹ ਵੇਖੋ।
ਫੜ ਲੂੰ ਤੈਨੂੰ ਮੈਂ, ਇੱਥੇ ਨੱਪ ਲੂੰਗਾ। ਹਾਏ, ਗਰਮੀ ਚੜ੍ਹੀ ਜਾਂਦੀ ਪਹਿਲੇ।
ਪਾਇਆ ਪਾਇਆ, ਸੌਂ ਜਾ, ਸੌਂ ਜਾ ਇੱਥੇ, ਪਾਇਆ ਲੰਮਾ ਪੈ, ਟਾਪੂ ਲਾ ਇੱਕ।
ਨਹੀਂ ਯਾਰ, ਚੱਕਰ ਆਉਂਦੇ ਆ।
ਭੱਜ ਕੇ ਤਾਂ ਮਾੜਾ ਜਿਹਾ। ਹਾਏ, ਕਿਉਂ ਓਏ? ਓਏ ਲਵੀ, ਇਹ ਜੇ ਕਬੂਤਰਾਂ ਨੀ ਜ਼ੋਰ ਲੱਗਾ ਤਾਂ ਉਵੇਂ ਕਰੀ ਜਾਂਦਾ ਇਹ ਓਏ।
ਲਓ ਜੀ, ਜਾਨਵਰ ਆਪਾਂ ਸਾਰੇ ਤਾੜਤੇ ਆ, ਪਿੰਜਰੇ ਚੋਂ ਤਾੜਤੇ ਆ ਤੇ ਇਹ ਚੋਂ ਤਾੜਤੇ ਆ। ਤੇ ਹੁਣ ਪਾਉਣਗੇ ਆਪਾਂ ਦਾਣਾ ਪਾਣੀ ਤੇ ਕਬੂਤਰਾਂ ਨੂੰ ਬਦਾਮ ਦੇਣ ਵਾਲੇ ਹਜੇ, ਤੇ ਉਹ ਕੋਈ ਨਾ ਆਪਾਂ ਆ ਕੇ ਦੇ ਦਾਂਗੇ। ਤੇ ਕਬੂਤਰ ਦਾਣੇ ਨਹੀਂ ਚੁਗਦੇ ਗੇ ਉਹ ਵਾਲੇ ਜਿਹਨਾਂ ਬਦਾਮ ਦਿੰਦੇ ਆਪਾਂ, ਤੇ ਉਹਨਾਂ ਡੀਕ ਹੁੰਦੀ ਮੈਨੂੰ ਬਦਾਮ ਪਾਉਣਗੇ ਨਾ। ਤੇ ਡੈਡੀ ਹੋਰੀ ਕਰੀ ਜਾਂਦੇ ਖੇਤ ਸਾੜ, ਤੇ ਕਿਹੜਾ ਆਪਾਂ ਦਾਣੇ ਪਾਉਣ ਪਾਣੀ ਪਾਉਣੀ ਆਏ ਆ ਘਰੇ, ਤੇ ਬਾਅਦ ਚ ਜਾਂਦੇ ਆਪਾਂ ਖੇਤ ਫੇਰ। ਲਓ ਜੀ, ਛਕ ਲਓ। ਪਾਣੀ ਪਾਤਾ, ਕੱਲੇ ਇੱਧਰ ਦਾਣੇ ਪਾਤੇ, ਇੱਧਰ ਕੰਮ ਨਿਬੜ ਗਿਆ। ਤੇ ਸਾਰੇ ਖੁੱਡਿਆਂ ਆਪਾਂ ਪਾ ਦਈਏ ਦਾਣੇ ਕੇਰਾਂ। ਚਲੋ ਜੀ, ਇੱਧਰ ਵੀ ਪਾ ਦਈਏ। ਆਇਓ ਬਈ। ਪਾ ਦਈਏ ਮਿੱਤਰੋ ਦਾਣਾ ਪਾਣੀ, ਤੇ ਫਿਰ ਆਪਾਂ ਯਾਰ ਫੇਰ ਥੋੜਾ ਸਾੜ ਰਹਿੰਦਾ ਸੀਗਾ ਤੇ ਉਹ ਕਰਕੇ ਆਉਣਾ। ਤੇ ਦਾਣਾ ਪਾਣੀ ਪਾ ਕੇ ਚੱਲਦੇ ਖੇਤ। ਤੇ ਬੱਦਲ ਕਹਿੰਦੇ ਬਹੁਤ ਬਣ ਆਇਆ ਜੀ, ਛਤਰੀਆਂ ਛਤਰੀਆਂ ਦਾ ਲਾਹ ਚੱਲਦੇ ਆਪਾਂ। ਕਰੀਏ।
ਹਟ ਗਿਆ।
ਮੀਂਹ ਆ ਗਿਆ, ਆ ਯਾਰ, ਆ ਗਿਆ, ਆ ਗਿਆ, ਆ ਗਿਆ। ਕਰੀਏ ਰੌਲਾ ਰੌਲਾ ਭਾਈ। ਕੀ ਖਾਈ ਜਾਂਦਾ ਏ?
ਹੈਂ?
ਕੀ ਖਾਈ ਜਾਂਦਾ?
ਬਦਾਮ।
ਜ਼ੋਰ ਲੱਗ ਗਿਆ।
ਬਦਾਮ। ਉਹ ਚੱਲ। ਹੂੰ।
ਕਿਵੇਂ ਕਰਨਾ ਨੇ? ਇੱਧਰ ਕਰੀ ਮੂੰਹ, ਇੱਧਰ ਹੋ ਮਾੜਾ ਜਿਹਾ।
ਨਾ, ਇਹ ਠੰਡ ਲੱਗੀ ਜਾਂਦੀ ਆ।
ਆਈ ਠੰਡ ਲੱਗਦੀ ਆ।
ਬੰਬ ਚੜਾ ਗਈ ਕਾਇਮ ਕਰਕੇ।
ਪਹਿਲਾਂ ਤਾਂ ਗਰਮੀ ਆਉਂਦੀ ਸੀ, ਐ ਬਾਹਰ ਆਇਆ ਮਾੜਾ ਜਿਹਾ।
ਨਾ ਇਹਨਾਂ ਦੇ ਬਾਹਰ।
ਸਾਫ ਫੋਟੋ ਨਹੀਂ ਸਾਫ ਆਉਂਦੀ, ਫੇਰ ਲਾਊਗਾ ਰਗੜਾ ਬਦਾਮਾਂ ਨੂੰ ਇਹ।
ਨਹੀਂ, ਇਹ ਪਤਾ।
ਇੱਥੇ ਫੋਟੋ ਬਾਹਲੀ ਘੈਂਟ ਹੋਈ ਤੇਰੀ, ਗੋਰੀ ਗੋਰੀ ਓਏ।
ਤੂੰ ਤੂੰ ਕਹਿ ਹਰਮਣੇ ਆਪਾਂ ਕਬੂਤਰ ਕੱਢਣ ਲੱਗੇ ਈ।
ਨਿਕਲੀ ਕਬੂਤਰ ਠੱਪੇ ਮਾਰ ਕੇ ਨਿਕਲੀ ਆਏ ਨਹੀਂ ਆਈ।
ਉਹ ਜੇ ਮੈਂ ਟੱਪੇ।
ਓਏ
ਹੂੰ।
ਆਈ ਆਈ ਬਾਹਰ ਨੂੰ।
ਹੂੰ। ਹੂੰ। ਹੂੰ।
ਆਏ, ਠੰਡ 'ਚ ਗੁੜਕਦਾ।
ਹੂੰ। ਹੂੰ।
ਸਾਰਾ ਉੱਤੇ ਥੁੱਕ ਗਿਆ।
ਉੱਤੇ ਥੁੱਕ ਗਿਆ।
ਹੋਰ ਕੀ ਆ?
ਕਰੀ ਡਾਂਸ ਨਾਚੀ ਓਏ।
ਨਹੀਂ ਦੇ।
ਕੱਲ ਨੂੰ ਬਾਜੀ ਵੀ ਆ, ਕੀ ਚਾਂਸ ਬਣ ਰਿਹਾ ਤੇਰਾ?
ਐਵੇਂ ਨਾ ਪਾ ਦੀਂ ਬਲੌਗ ਆ, ਐਵੇਂ ਨਾ ਪਾ ਦੀਂ ਬਲੌਗ ਆ,
ਬਸ ਕਰ ਯਾਰ।
ਕਿਉਂ
ਇਹ ਕੋਈ ਵੀ ਨਾ ਆਵੇ।
ਨਹੀਂ ਯਾਰ, ਕੱਲ ਨੂੰ ਪਾਵਾਂਗੇ ਆਪਾਂ।
ਨਹੀਂ, ਮੀਂਹ ਵਾਲਾ ਕੰਮ ਗਲਤ ਹੋ ਗਿਆ, ਕਬੂਤਰ 100 ਹੋ ਜਾਣਾ ਸੀ ਨਾ।
ਬਾਜੀ ਤਾਂ ਬਾਅਦ ਚ ਬਾਜੀ।
ਓਏ ਐਵੇਂ ਨਾ ਪਾਈ ਆ ਯਾਰ, ਫਿਰ ਟੰਬਾ ਚੱਕਾਂ ਤੈਨੂੰ।
ਓਏ ਕੱਲ ਨੂੰ ਪਾਵਾਂਗੇ।
ਕੱਲ ਨੂੰ ਨਹੀਂ ਯਾਰ, ਮੰਨੀ ਦੀ ਵੀ ਬਾਜੀ ਕਰਾ ਲਾਂਗੇ ਫਿਰ ਪਾਈ ਆਵਾਂਗੇ ਕਿ ਨਹੀਂ ਬਈ?
ਨਹੀਂ, ਬਾਜੀ ਤਾਂ ਆਪਾਂ ਕੱਲ ਨੂੰ ਕਰਾ ਹੀ ਦੇਣੀ ਬੜਾ, ਜਿੰਨੇ ਮਰਜ਼ੀ ਆ ਜਾਣ, ਮੀਂਹ ਆਵੇ ਹਨੇਰੀ ਆਵੇ, ਬਾਜੀ ਆਪਣੀ ਕੱਲ ਨੂੰ ਹੈ।
ਬਰਗਾੜੀ ਵਾਲਿਆਂ ਨੂੰ ਲਾਵਾਂ ਹੁਣ, ਉਹਨਾਂ ਨੂੰ ਕਹਾਂ ਪੰਜਾਂ ਕਬੂਤਰਾਂ ਦੇ ਲਿਖਾਓ ਆਪਦੇ ਨਾਲ।
ਹਾਂ ਲਾ ਯਾਰ ਕੌਣੀ ਵਾਲਿਆਂ ਨੂੰ।
ਕਹਿ ਕਹਿ ਕਬੂਤਰ ਯਾਰ ਤਾਂ ਵੀ ਆਪਣੇ ਵੀਰਾ ਮੀਂਹ ਤਾਂ ਪੈ ਗਿਆ, ਤਾਂ ਵੀ 30 40 ਤਾਂ ਹੋ ਜਾਣਗੇ।
ਕੌਣੀਆਂ ਨੂੰ ਲਾਵਾਂ, ਕਿਹਨੂੰ ਲਾਵਾਂ
ਨਹੀਂ, ਕਬੂਤਰ 100 ਜਾਣਾ ਹੀ ਆਪਣੇ ਹਨਾ।
ਯਾਰ? 100 ਉਹ ਕਰਦੇ ਆ, ਹੋ ਗਿਆ
ਕਰ ਦੇ ਲਾ ਫੋਨ।
10 ਉਹਨਾਂ ਦੇ ਤੇ 5 ਉਹਨਾਂ ਦੇ, ਕਿਹੜੇ ਸੀ? 10 ਤਾਂ ਹੋ ਗਏ।
ਹੋ ਗਏ 2000 ਆਪਾਂ ਛੱਡ ਲਾਂਗੇ ਇੱਥੋਂ।
ਚੱਕੀ ਮਾਰ ਵਾਲਿਆਂ ਦੇ ਆਏ।
ਜਿੰਦੀ ਜਿੰਦੇ ਕੇ ਛੜਾ ਦਾ ਪੂਰੇ 20 25।
ਬਾਜੀ ਬਣਾਉਣੀ ਆ ਬਾਜੀ, ਬਾਜੀ 20 25 ਉਹਨੇ ਛਡਾ ਦਾਂਗੇ। ਬਾਜੀ ਬਣਾਉਣੀ, ਬਾਜੀ ਬਣਾ ਲਾਂਗੇ ਆਪਾਂ ਪਿੰਡ ਹੀ। ਮੀਂਹ ਵੇਖੋ ਜੀ, ਵਾਹਵਾ ਪੈ ਗਿਆ ਹੁਣ। ਮਾਏ ਮੌਸਮ ਸਾਫ਼ ਹੀ ਹੋ ਜੂ ਹੁਣ। ਆ ਬੱਦਲ ਪਾਟੀ ਜਾਂਦਾ ਆ ਵੀ। ਹੁਣ ਤਾਂ ਛੱਡ ਦਗਾ, ਹੁਣ ਤਾਂ ਠੰਡ ਹੋ ਗਈ। ਇਹਨਾਂ ਨੂੰ ਆਖੇ ਮੋੜ ਕੇ ਲੈ ਜਾਓ ਤੇ ਹੁਣ ਛੱਡ ਦਾਂਗੇ ਇਹ ਵੀ ਵਿੱਚ ਹੀ। ਲਓ ਜੀ, ਕਹਿੰਦੇ ਬਾਜੀ ਦੀ ਤਿਆਰੀ ਹੋ ਰਹੀ ਹੈ, ਪਾਣੀ ਕਹਿੰਦੇ ਆ ਰਿਹਾ।
ਹੋਰ ਯਾਰ ਪਾਣੀ ਵੇਖ ਲਓ ਬਾਈ ਯਾਰ, ਐਂ ਲੈ ਜਾਣਾ ਪੈਂਦਾ। ਜਦੋਂ ਤੁਹਾਡੇ ਪਿੰਡ ਆਈ ਤੁਸੀਂ ਵੀ ਐਂ ਲੈ ਆਓਗੇ ਮੈਨੂੰ ਲੱਗਦਾ।
ਸਹੀ ਗੱਲ।
ਤੇ ਆਹ ਆਪਣਾ ਉਸਤਾਦ ਆ ਜੀ, ਵਿਖਾਓ ਜੇ ਮਾੜਾ ਮੂੰਹ ਜੀ।
ਆ ਮੋਰ ਨਿੱਕਾ ਨਿੱਕਾ ਮੋਰ,
ਹਾਂ
ਪੌਂਜੇ ਪੂੰਝੇ ਟੰਗੀ ਬੈਠਾ ਮੋਰ ਨਿੱਕਾ।
ਹਾਂਜੀ, ਤੇ ਕੱਲ ਨੂੰ ਇਹਨੇ ਐਨਕ ਪੂਰੀ ਲਾਉਣੀ ਆ ਜੀ, ਐ ਫੰਨੇ ਖਾਨ ਐਨਕ।
ਹਾਂ, ਪਰ ਕੱਲ ਮੀਂਹ ਨਾ ਪਵੇ,
ਫਿਰ ਇਹਨੇ ਐਂ ਵੇਖਣਾ ਏ, ਐਂ ਵੇਖਣਾ।
ਕੱਲ ਮੀਂਹ ਨਾ ਪਵੇ, ਜ਼ੋਰੋ ਜ਼ੋਰ ਹੋਇਆ ਪਿਆ।
ਹਾਂ, ਇਹੀ ਹੱਥ ਬੰਨ੍ਹ ਕੇ ਰੱਬ ਨੂੰ ਬੇਨਤੀ ਕਰਦੇ ਆ, ਮੀਂਹ ਨਾ ਪਵੇ।
ਹਾਂ, ਨਾਲ ਗਾਣੇ ਲਾਈ ਬੈਠੇ ਆ ਤੇ ਨਾਲ ਪੀਪੀਆਂ ਭਰੀ ਜਾਂਦੇ ਆ,
ਹਾਂ, ਜੇ ਥੱਕ ਜਾਂਦਾ ਸਾਹ ਵੀ ਦਵਾਉਣਾ ਪੈਂਦਾ ਹੈ।
ਸਾਹ ਵੀ ਦਵਾਉਣਾ ਪੈਂਦਾ। ਸਹੀ ਗੱਲ ਆ। ਉਹ ਕਹਿਣਾ ਚਾਹੋ ਉਸਤਾਦ ਜੀ ਹੈ
ਨਹੀਂ ਘਰੇ।
ਮੀਂਹ ਆਇਆ ਸੀ, ਦੱਸਦੇ ਕਿਵੇਂ
ਬੜੇ ਰੁਕੀ ਨਹੀਂ ਹੱਸਦਾ ਇਹ ਜੇ ਐ ਮਾਰੀ ਐਕਸ਼ਨ ਦੂਰੀ ਆ, ਵਿੱਚ ਨਹੀਂ ਆਇਆ
ਇਹ ਗੱਲ ਨਹੀਂ ਕਹਿਣੀ ਐ ਜੀ।
ਐ। ਠੀਕ ਹੈ। ਮਸਤੀ ਲੜਦੀ ਨੇ ਇਹਦੇ।
ਚੱਲ ਆ ਲੱਦ ਕੇ। ਹਾਂ, ਅੱਛਾ ਉਹਦੇ ਚ ਨਵਾਉਣ ਵਾਲਾ
ਹਾਂ, ਐ ਚ
ਆਏ ਨਾਤੇ ਘੱਟ ਨਾਤੇ ਮੀਂਹ ਚ।
ਤਲਿਆ ਚ।
ਦਰਿਆ ਚ
ਚੱਲ ਓਏ
ਆ ਰਹਿ
ਚੱਲ ਲੱਦ ਕੇ।
ਆ ਵੀ ਭਰ ਗਿਆ।
ਆ ਰਹਿ ਗਈ ਤੇ ਫਿਰ ਇਹ ਗਾਣੇ ਗੁਣੇ ਲਾ ਕੇ ਫਿਰ ਚੱਲਦੇ ਆ। ਆ ਸਕੰਜਣ ਨੇ ਕਹਿੰਦਾ ਮਗਰ ਲਾਏ।
ਕੋਈ ਨਾ।
ਆਵੇ ਪਰੇ ਪਿਆ।
ਠੀਕ ਆ, ਓਕੇ ਜੀ।